ਹੈਲੋ ਜੀ, ਸਤਿ ਸ਼੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਤੇ ਅੱਜ ਦਾ ਬਲੌਗ ਸਟਾਰਟ ਕਰ ਰਹੇ ਆ ਆਪਾਂ ਨਿਊ ਦੁਕਾਨ ਤੋਂ। ਤੇ ਮੈਂ ਦੁਕਾਨ ਦੇ ਵਿੱਚ ਆ ਤੇ ਹੁਣ ਆਪਾਂ ਦੁਕਾਨ ਦਾ ਆਹ ਕੰਮ ਕਰਕੇ ਹਟੇ। ਇੱਕ ਤਾਂ ਅੱਜ ਦਾ ਕੰਮ ਹੋਇਆਗਾ, ਸ਼ੀਸ਼ੇ ਲਵਾਉਣੇ ਸੀ ਜਿਹੜੇ ਆ ਮੇਰੇ ਪਿੱਛੇ ਤੁਸੀਂ ਦੇਖ ਹੀ ਰਹੇ ਹੋ ਹਨਾ, ਸਮਾਨ ਵਾਲਿਆ। ਇੱਕ ਅੱਜ ਆਪਾਂ ਨੇ ਸ਼ੀਸ਼ੇ ਲਵਾਏ ਨੇ ਦੁਕਾਨ ਦੇ ਵਿੱਚ, ਇੱਕ ਆਪਾਂ ਹੁਣ ਉਹ ਫਰਸ਼ ਲਵਾਇਆ ਸੀ ਜਿਹੜਾ ਧੋ ਕੇ ਹਟੇ ਆ। ਤੇ ਫਰਸ਼ ਨੂੰ ਤੇ ਧੋਤਾ ਵੀ ਦੂਜੀ ਵਾਰ ਧੋਤਾ ਫਰਸ਼ ਅੱਜ। ਪਹਿਲਾਂ ਵੀ ਧੋਤਾ ਇੱਕ ਵਾਰੀ, ਫਿਰ ਉਹ ਸ਼ੀਸ਼ੇ ਹਜੇ ਰਹਿੰਦੇ ਸੀ ਦੋ, ਤੇ ਉਹ ਲਾਉਣ ਆ ਗਏ ਉਦੋਂ ਬਾਅਦ ਚੋਂ ਫਿਰ ਉਹ ਗਰਦਾ ਜਿਹਾ ਡਿੱਗ ਜਾਂਦਾ, ਦੁਬਾਰੇ ਫਿਰ ਧੋਣੀ ਪੈ ਗਈ। ਮੈਂ ਇਹਨਾਂ ਨੂੰ ਪਹਿਲਾਂ ਕਿਹਾ ਸੀ ਵੀ ਨਾ ਧੋ, ਪਰ ਇਹ ਹਟੇ ਨਹੀਂ, ਕਹਿੰਦੇ ਧੋ ਦਿੰਦੇ ਧੋ ਦਿੰਦੇ, ਕੁਛ ਨਹੀਂ ਹੁੰਦਾ, ਕਹਿੰਦੇ ਇੰਨਾ ਨਹੀਂ ਖਿੰਡਦਾ, ਪਰ ਉਹ ਫਿਰ ਵੀ ਖਿੰਡੀ ਗਿਆ। ਤੇ ਹੁਣ ਆਪਣੇ ਆ ਸਾਰੇ ਸ਼ੀਸ਼ੇ ਲੱਗ ਗਏ ਨੇਗੇ। ਆਹ ਦੇਖੋ, ਕਾਊਂਟਰ ਵੀ ਆਪਾਂ ਨੇ ਉੱਧਰੋਂ ਚੱਕ ਕੇ ਇੱਧਰ ਰੱਖ ਲਿਆ ਸੀਗਾ ਤੇ ਹੁਣ ਦੁਕਾਨ ਧੋਤੀ ਆ। ਹੁਣ ਦੇਖੋ ਜੀ, ਇੱਧਰੋਂ ਐਵੇਂ ਸ਼ੀਸ਼ੇ ਲਾਏ ਆ, ਨਾਲੇ ਇਹਨਾਂ ਨੇ ਕਲੀਨਰ ਨਾਲ ਆ ਸਾਫ਼ ਕਰਿਆ, ਕਲੀਨਰ ਪਿਆ ਸ਼ੀਸ਼ੇ। ਆਹ ਦੇਖੋ, ਇੱਧਰੋਂ ਐਦਾਂ ਆਉਣ ਲੱਗ ਗਏ। ਇੱਕ ਸ਼ੀਸ਼ਾ ਸਾਹਮਣੇ ਆ ਜਿਹੜਾ, ਉੱਥੇ ਸਾਹਮਣੇ ਬੋਲ ਜੀ ਲੱਗੀ ਹੋਈ ਆ, ਉੱਥੇ ਆਪਾਂ ਨੇ ਜਾਲ ਲਵਾਉਣਾ ਗਾ ਉਹਦੇ ਵਾਲਾ, ਵੀ ਮਤਲਬ ਕਵਰ ਵਗੈਰਾ ਟੰਗਣ ਵਾਸਤੇ ਹੈ ਨਾ ਜਾਲ। ਇੱਕ ਇਹ ਇੱਧਰਲੀ ਸਾਈਡ ਕਹਿੰਦੇ ਸੀ ਇੱਕ ਲਾਉਣ ਨੂੰ ਇੱਧਰ। ਮੈਂ ਕਿਹਾ ਕਸਟਮਰ ਕਸਟਮਰ ਉਹ ਬੈਠਿਆ ਕਰਨਗੇ ਹੈ ਨਾ, ਇੱਧਰ ਆਪਾਂ ਨੇ ਸੈਟੀ ਜੀ ਲਾਉਣੀ ਹੈ ਬੈਠਣ ਵਾਲੀ ਤੇ ਤਾਂ ਕਰਕੇ ਮੈਂ ਕਿਹਾ ਇੱਧਰ ਸੈੱਟ ਨਹੀਂ ਆਉਣਾ, ਵੀ ਆਪਾਂ ਉੱਧਰ ਸਾਹਮਣੇ ਵਾਲੀ ਕੰਧ 'ਤੇ ਲਵਾ ਲਾਂਗੇ। ਤੇ ਆਹ ਦੇਖੋ, ਫਰਸ਼ ਹਜੇ ਵੀ ਗਿੱਲਾ ਹੀ ਪਿਆ, ਹੁਣ ਵਾਈਪਰ ਜਿਹਾ ਮਾਰ ਕੇ ਹਟਿਆ ਹਜੇ ਹੁਣੀ ਧੋ ਕੇ ਅੰਦਰ ਚਲੇ ਗਏ ਨੇ ਪਾਣੀ ਪੂਣੀ ਪੀਣ। ਤੇ ਇੱਧਰ ਜਿਹੜੀ ਆਹ ਵਾਲੀ ਜਗ੍ਹਾ ਬੋਰਡ ਦੇ ਉੱਪਰ ਆਪਾਂ ਨੇ ਜੋਤ ਵਾਸਤੇ ਲਾਉਣਾ ਹੈ ਨਾ, ਧੂਪ ਬੱਤੀ ਕਰਨ ਵਾਸਤੇ। ਤੇ ਇੱਧਰ ਆਪਾਂ ਨੇ ਕੋਈ ਫੋਟੋ ਲਾ ਦੇਣੀ ਆ, ਤੇ ਫੋਟੋ ਲਾ ਕੇ ਇੱਥੇ ਆਪਾਂ ਨੇ ਸੈਟੀ ਲਾ ਦੇਣੀ ਆ ਬੈਠਣ ਵਾਲੀ। ਉੱਥੇ ਵੀ ਆਪਣਾ ਇੱਕ ਰਹਿ ਗਿਆ ਬਾਰ ਲਾਉਣ ਵਾਲਾ, ਇੱਥੇ ਆਪਾਂ ਨੇ ਬਾਰ ਲਾਉਣਾ। ਹੋਰ ਆਪਣਾ ਕੰਮ ਰਹਿ ਗਿਆ ਇੱਕ ਮੈਟ ਵਿਛਾਉਣਾ ਇੱਥੇ ਵੀ। ਮੈਟ ਹੁਣ ਦੇਖਦੇ ਜੇ ਤਾਂ ਹੁਣ ਸੁੱਕ ਗਿਆ ਸ਼ਾਇਦ ਆਪਾਂ ਹੁਣ ਵਿਛਾ ਦਈਏ, ਨਹੀਂ ਸੁਬਾਹ ਵਿਛਾ ਦਾਂਗੇ ਸਵੇਰੇ। ਇੱਕ ਆਪਣਾ ਰਹਿੰਦਾ ਇੱਥੇ ਬਸ ਦਰਾਜ ਲਵਾਉਣ ਵਾਲਾ ਇੱਕ,
ਐ ਠੰਡਾ ਹੈ ਪੁੱਤ ਕਿੰਨਾ ਠੰਡਾ।
ਬਾਕੀ ਸਭ ਕੰਮ ਹੋ ਗਿਆ। ਰਬ ਸਾਫ਼ ਹੋ ਗਈ ਦੁਕਾਨ? ਹੂੰ, ਸਾਫ਼ ਹੋ ਗਈ ਧੋਤੀ।
ਹਜੇ ਆਪਣੇ ਕੋਲੇ ਰਹਿੰਦੇ ਆ ਮਿੱਤਰੋ, ਕੋਲੇ ਉਹ ਰਹਿੰਦੀ ਆ ਇੱਕ
ਹਜੇ ਆਪਣੀ ਫਲੈਕਸ ਰਹਿੰਦੀ ਆ, ਫਲੈਕਸ ਦਾ ਕੰਮ ਵੀ ਅੱਧਾ ਰਹਿ ਗਿਆ। ਇੱਕ ਤਾਂ ਮੂਹਰੇ ਬੋਰਡ ਵਾਲੀ ਫਲੈਕਸ ਰਹਿੰਦੀ ਆ, ਇੱਕ ਆਪਣੀ ਆ ਮੂਹਰੇ ਕੌਲੇ ਵਾਲੀਆਂ ਫਲੈਕਸਾਂ ਰਹਿੰਦੀਆਂ।
ਤੇਰਾਂ ਸੀਸੇ ਆਪਾਂ ਪਵਾ ਤੇ ਇਹ ਤੋਂ ਬਾਅਦ ਦੇਖਦੇ ਆ ਜੇ ਕੋਈ ਬਾਅਦ ਘੱਟ ਲੱਗੀ ਸਮਾਨ ਆਪਣਾ ਉਹ ਹੁੰਦਾ ਹੋਇਆ ਤੇ ਜਾਂ ਤਾਂ ਲਾਈਨ ਉੱਪਰ ਲਵਾ ਦਾਂਗੇ ਇੱਕ।
ਤੇ ਇੱਕ ਇੱਕ ਲਾਈਨ ਉੱਪਰ ਲਵਾਵਾਂਗੇ ਫੇਰ ਬਾਅਦ ਚੋਂ ਸਮਾਨ ਦੇ ਹਿਸਾਬ ਨਾਲ ਵੀ।
ਹਾਂ,
ਹਜੇ ਮਤਲਬ ਆ ਸ਼ੀਸ਼ਿਆਂ ਦਾ ਸਾਰਾ ਫਾਈਨਲ ਹੋ ਹੀ ਗਿਆ।
ਇੱਥੇ ਤਾਂ ਲਵਾਉਣੀ ਸੀ ਯਾਰ ਹਨਾ, ਇੱਥੇ ਲਵਾਉਣੀ ਸੀ ਇੱਕ।
ਇੱਥੇ ਜਾਲ ਆਊਗਾ ਇੱਥੇ, ਪਰ ਛੋਟੀ ਲਵਾ ਲਾਂਦੇ ਆ ਨਾ ਇੱਕ,
ਹੂੰ ਹੋਰ ਇੱਥੇ ਤਾਂ ਖਾਲੀ ਯਾਰ ਆ ਗਿਆ, ਇਹ ਤਾਂ ਭਰ ਜੂਗਾ, ਪਰ ਐ ਪਰ ਐ ਇੱਥੇ ਮੱਥੇ 'ਚ ਨਾ ਵੱਜੇ ਕਿਸੇ ਦੇ।
ਫਿਰ ਇਹਦੇ ਬਰਾਬਰ ਨਹੀਂ ਨਾ ਆਉਣੀ ਸੀ। ਹਾਂ, ਇਹਦੇ ਬਰਾਬਰ ਨਹੀਂ ਆਉਣੀ ਸੀ, ਉੱਚੀ ਕਰਕੇ ਲਾਉਣੀ ਪਊ, ਉੱਚੀ ਕਰਕੇ ਲਾਉਣੀ ਪਊ।
ਜਾਂ ਇਹ ਕਰਾਂਗੇ ਥੋੜੀ ਉੱਚੀ ਲਵਾ ਲਾਂਗੇ, ਛੋਟੀਆਂ ਛੋਟੀ ਆਈਟਮ ਧਰ ਦਾਂਗੇ ਕੋਈ।
ਆਈ ਤੇ ਉੱਚੀ ਕਰਕੇ ਲਾਉਣੀ ਪਊ ਨਾ ਉਹਦੇ ਨਾਲੋਂ।
ਹੂੰ ਜੇ ਆਪਣਾ ਸਮਾਨ ਆਪਾਂ ਹਜੇ ਹੋਰ ਵੀ ਮੰਗਾਉਣਾ ਹੈ ਤਾਂ ਵੈਸੇ ਆਪਾਂ ਊਂ ਲੈ ਕੇ ਆਏ ਆ ਵੀ ਜਿਹੜੀ ਆਈਟਮ ਵਿਕਦੀ ਹੁੰਦੀ ਆ ਨਾ, ਆਪਾਂ ਉਹ ਚੀਜ਼ ਮੰਗਾਇਆ ਕਰਾਂਗੇ। ਹੋ ਸਕਦਾ ਇੱਥੇ ਥੱਲੇ ਪਵਾ ਦਈਏ, ਕਿਉਂ ਇੱਧਰ ਆਪਾਂ ਬੈਠਣ ਨੂੰ ਜਗ੍ਹਾ ਇੱਥੇ ਛੱਡਤੀ ਜਗ੍ਹਾ, ਜੇ ਕੋਈ ਕਸਟਮਰ ਆਉਂਦਾ ਉਰੇ ਬਹਿ ਜਾ।
ਥੱਲੇ ਦੀ ਤਾਂ ਲੋੜ ਹੀ ਨਹੀਂ, ਉੱਤੇ ਪਵਾ ਲਾਂਗੇ ਇੱਕ ਇੱਕ ਲਾਈਨ ਐ ਉੱਤੋਂ ਘੁਮਾ ਕੇ ਐਵੇਂ ਐਵੇਂ ਘੁੰਮ ਕੇ ਸਾਰੀ ਉੱਥੇ ਤੱਕ ਚਲੀ ਜਾਊ।
ਨਾ ਉੱਤੇ ਉੱਚਾ ਤਾਂ ਬੜਾ ਉੱਚਾ ਹੋ ਜਾਂਦਾ, ਬਟ ਵੈਸੇ ਊਂ ਹੀ ਕਸਟਮਰ ਵਾਸਤੇ ਉਰੇ ਮੇਜ਼ ਲਾਇਆ ਆਪਾਂ ਵੀ ਸਿਰ 'ਚ ਨਾ ਵੱਜੇ ਸੀਸਾ ਕਿਸੇ ਦੇ, ਤਾਂ ਜਗ੍ਹਾ ਛੱਡੀ ਆ ਇਹ। ਤੇ ਇੱਕ ਕਾਬਰਾ ਕੂਬਰਾ ਵਾਲਾ ਉਹ ਛੱਡ ਲਾ ਲਾਂਗੇ ਆਪਾਂ ਉਰੇ ਜਾਲ, ਇੱਕ ਉਹ ਉੱਥੇ ਛੱਡਿਆ ਜਾਲ ਦੇ ਵਾਸਤੇ।
ਉਰੇ ਨਹੀਂ ਲਾਉਣਾ,
ਬਾਕੀ ਆਹ ਜਗ੍ਹਾ ਛੱਡਤੀ ਇੱਥੇ ਆਪਾਂ ਬੈਠਣ ਵਾਲਾ ਇੱਕ ਆਪਾਂ ਲਾਉਣਾ ਉੱਥੇ ਬਾਬਾ ਜੀ ਦਾ ਉਹ ਧੂਪ ਬੱਤੀ ਵਾਸਤੇ, ਲੋੜ ਪਈ ਉੱਧਰ ਲਾ ਲਾਂਗੇ। ਵਾਧੂ ਜਗ੍ਹਾ ਪਈ ਆ, ਦੁਕਾਨ ਆਪਣੀ ਬਹੁਤ ਵੱਡੀ ਆ ਫਿਰ।
ਜੋਤ ਵਾਸਤੇ, ਜੋਤ ਵਾਸਤੇ।
ਹਾਂਜੀ, ਜੋਤ ਵਾਸਤੇ। ਤੇ ਠੰਡੀ ਠੰਡੀ, ਕਿੰਨੀ ਠੰਡੀ ਆ ਦੁਕਾਨ ਹਨਾ ਹੈ, ਫਰਸ਼ ਨਾਲ
ਠੰਡ ਲੱਗ ਹੁਣ ਧੋਤਾ ਹੋਇਆ ਨਾ ਪੈਰਾਂ ਕਰਕੇ ਠੰਡ ਚੜਦੀ ਹੈ।
ਪੈਰ ਸੁੰਨ ਹੋਈ ਜਾਂਦੇ ਆ ਜਿਵੇਂ ਠੰਡ ਚ ਨਹੀਂ ਹੁੰਦੇ ਹੁੰਦੇ ਸੀ।
ਹੂੰ
ਮੇਰੇ ਤਾਂ ਨਹੀਂ ਕੰਮ ਦੇ, ਮੇਰੇ ਤਾਂ ਨਹੀਂ ਕੰਮ ਦੇ।
ਹੂੰ
ਡੈਡੀ ਦੇ ਪੁੱਤ ਪਾਣੀ ਨਾਲ ਉਹ ਹੋਏਗੇ ਨਾ, ਗਿੱਲੇ ਪਏ ਨੇ ਪੈਰ, ਧੋ ਕੇ ਹਟਿਆ।
ਨਾ ਫਰਸ਼ ਵੀ ਠੰਡਾ ਏ, ਬਜਰੀ ਆ ਥੱਲੇ,
ਫਰਸ਼ ਠੰਡਾ, ਫਰਸ਼ ਹੀ ਕਹਿੰਦੀ ਆ, ਉੱਤੋਂ ਫਰਸ਼ ਠੰਡਾ ਧੋਤਾ।
ਬਜਰੀ ਵੀ ਉਹ ਆ ਨਾ।
ਮੈਨੂੰ ਵੀ ਲੱਗਦਾ ਉਰੇ।
ਬਾਕੀ ਆਹ ਦਰਖਤ ਆਪਾਂ ਉਦੋਂ ਟਾਲ ਵੇਲੇ ਲਾਏ ਸੀਗੇ ਮਿੱਤਰੋ, ਕਿਸੇ ਨੇ ਬਗਾਨਾ ਬੰਦਾ ਕੌਣ ਪਾਣੀ ਪਾਉਂਦਾ, ਆਪ ਹੀ ਚਲਾਉਣੇ ਪੈਣਗੇ ਪਾਣੀ ਪਾ ਕੇ। ਜਮੇ ਹੀ ਸੁੱਕੇ ਪਏ ਨੇ, ਰੇਤਾ ਵਾਲਾ ਵਾਲਾ। ਇਹਨੂੰ ਕੱਲ੍ਹ ਨੂੰ ਆਹ ਟੂਟੀ ਖੋਲ ਕੇ ਆਪਾਂ ਧੋਵਾਂਗੇ ਇਹਨਾਂ ਨੂੰ, ਆਹ ਟੂਟੀ ਖੋਲ ਲਾਂਗੇ,
ਤਾਂ ਆਪਣੇ ਆ ਬਾਹਰ ਚ ਨਾ ਇੱਥੇ ਟੂਟੀ ਲੱਗੀ ਹੋਈ ਆ, ਜਿਹੜੀ ਉਹ ਟੂਟੀ ਨਹੀਂ ਆਉਂਦੀ ਹੁੰਦੀ, ਉਹ ਟੂਟੀ ਆਉਂਦੀ ਆ ਇਹਦੇ ਵਿੱਚੋਂ, ਮੋਟਰ ਵਾਲਾ ਪਾਣੀ ਨਹੀਂ ਆਉਂਦਾ, ਟੂਟੀ ਵਾਲਾ ਆਉਂਦਾ।
ਟੂਟੀ ਦਾ ਪਾਣੀ ਆਉਂਦਾ ਇੱਥੇ।
ਬਸ ਇਹ ਖੋਲ ਕੇ ਇੱਥੇ ਟੂਟੀ ਕੱਸਣੀ ਆ।
ਨਾਲੇ ਥੋੜ੍ਹਾ ਟੋਏ ਕਰਕੇ ਦਰਖਤਾਂ ਦੇ ਵਧੀਆ ਹਰੇ ਹੋ ਜਾ ਕਰ, ਹਰੇ ਹਰੇ ਹੋ ਜਾਣਗੇ ਇਹ ਦੋਨੇ। ਤਾਂ ਦੇਖਦੇ ਆ ਗੱਲ ਬਣਾ ਦਾਂਗੇ, ਮਾਰਕੀਟ ਪੂਰੀ ਬਣਾ ਦਾਂਗੇ ਉਰੇ ਇੱਕ ਦੁਕਾਨ ਨਾਲ ਹੀ। ਖਾਈਏ ਰੋਟੀ ਰੋਟੀ।
ਚਲੋ
ਆ ਪੱਖਾ ਵੀ ਆਪਾਂ ਨੀਵਾਂ ਕਰਕੇ ਲਵਾਤਾ ਪਾਇਪ।
ਪੱਖਾ ਟੰਗਾਤਾ ਸੀ, ਪਾਈਪ ਵੱਡੀ ਪਵਾਤੀ, ਥੋੜੀ ਜਿਹੀ ਉੱਚੀ ਸੀ ਪਾਈਪ, ਛੋਟੀ ਸੀਗੀ, ਮੈਂ ਹਵਾ ਵੱਧ ਆਇਆ ਕਰੂ, ਗਰਮੀ ਜ਼ਿਆਦੇ ਆ ਤੁਹਾਨੂੰ ਪਤਾ।
ਤੇ ਵੈਸੇ ਗੱਲ ਉੱਥੇ ਹੀ ਆ ਗਈ, ਡਾਊਨ ਸੀਲਿੰਗ ਕਰਾਉਣੀ ਸੀ ਆਪਾਂ, ਡਾਊਨ ਸੀਲਿੰਗ ਕਰਾਈ ਨਹੀਂ ਹੈਗੀ ਆਪਾਂ, ਫਰਸ਼ ਹੀ ਉੱਪਰ ਚੱਕਤਾ, ਡਾਊਨ ਸੀਲਿੰਗ ਵਾਲਾ ਕੰਮ ਹੀ ਹੋ ਗਿਆ।
ਹੂੰ
ਜੇ
ਸਹੀ ਗੱਲ ਹੈ, ਫਰਸ਼ ਨਾਲ ਵੀ ਪੱਖੇ ਦਾ ਫਰਕ ਪੈ ਗਿਆ ਹਨਾ। ਮੈਂ ਵੀ ਸੋਚੀ ਨਹੀਂ ਵੀ ਪੱਖਾ ਪਹਿਲਾਂ ਬਾਹਲਾ ਹੀ ਉੱਚੀ ਸੀ।
ਹੂੰ ਉੱਚਾ ਵੀ ਪਾਈਪ ਵੀ ਲੱਗ ਗਈ, ਥੱਲੇ ਵੀ ਫਰਸ਼ ਫੁੱਟ ਥੱਲੇ ਹੋ ਗਿਆ, ਅੱਧਾ ਫੁੱਟ ਉੱਤੇ ਹੋ ਗਿਆ ਫਰਕ।
ਹਾਂ
ਬਾਕੀ ਇੱਥੇ ਲਵਾਉਣੀ ਪਊ ਆਪਾਂ ਨੂੰ, ਕੋਈ ਨਹੀਂ ਦੇਖਾਂਗੇ ਆਪਾਂ, ਕੂਲਰ ਕਾਲਰ ਲਾ ਲਾਂਗੇ ਜ਼ਿਆਦਾ ਗਰਮੀ ਹੋਇਆ। ਬਾਕੀ ਟਾਪਾਂ ਦਾ ਆਪਣਾ ਦਿੱਤਾ ਹੋਇਆ ਰੇਟ ਹੁਣ ਲਵਾਉਣਾ ਉਰੇ ਆਪਾਂ। ਪਹਿਲਾਂ ਉਹਦੀ ਸਲਾਹ ਸੀ ਕੀ ਹੁੰਦਾ ਕੈਬਨ, ਕੈਬਨ ਦੀ ਸਲਾਹ ਸੀਗੀ, ਕੈਬਨ ਨਾਲ ਆਪਣਾ ਬਾਰ ਛੋਟਾ ਰਹਿ ਗਿਆ, ਸੱਤ ਕੁ ਫੁੱਟ ਹੀ ਰਹਿ ਗਿਆ, ਤਾਂ ਚੜਾਈ ਵੀ ਘੱਟ ਹੀ ਹੈਗੀ, ਸਾਢੇ ਸਵਾ ਛੇ ਸਵਾ ਛੇ ਇਹੋ ਜਿਹਾ ਕੁਛ ਹੀ ਹੈ ਇਹਦੀ। ਫਿਰ ਇੱਥੇ ਟਫਨ ਹੀ ਲਵਾ ਲਿਆ ਆਪਾਂ ਵੀ ਬਾਹਰੋਂ ਆਈਟਮ, ਮਤਲਬ ਵੀ ਬਾਹਰੋਂ ਦੁਕਾਨ ਵਧੀਆ ਦਿਸਿਆ ਕਰੂ ਅੰਦਰੋਂ। ਪੰਜ ਸੱਤ ਹਜ਼ਾਰ ਰੁਪਈਆ ਵੱਧ ਲੱਗ ਗਿਆ, ਅਠਾਰਾਂ ਹਜ਼ਾਰ ਚ ਕਿਹਾ ਟਫਨ। ਤੇ ਟਫਨ ਦਾ ਆਇਆ ਵੀ ਚਲੋ ਚੀਜ਼ ਦੁਕਾਨ ਵਧੀਆ, ਦੁਕਾਨ ਦੀ ਵਧੀਆ ਗੱਲਬਾਤ ਬਣ ਜੂਗੀ ਕਿ ਨਹੀਂ।
ਮੇਰਾ ਸਿਰ ਬਾਲ ਦੁਖੀ ਜਾਂਦਾ।
ਐਂ ਲੱਗਦਾ ਮੰਜਾ ਉਰੀ ਡਾ ਕੇ ਸੌਂ ਜਾਣਾ। ਉਹ ਕਿੰਨੀ ਠੰਡੀ ਆ ਹਵਾ, ਪੱਖਾ ਹੀ ਬਹੁਤ ਠੰਡੀ ਹਵਾ ਦੇਈ ਜਾਂਦਾ। ਕੁਛ ਤਾਂ ਧੋਤਾ, ਕੁਛ ਫਰਸ਼ ਨਵਾਂ ਲੱਗਿਆ ਹੋਇਆ, ਫਲੈਕਸਾਂ ਫਲੁਕਸਾਂ ਲੱਗੀਆਂ ਨੇ ਤੇ ਪੂਰੀ ਠੰਡਕ ਜੀ ਮਹਿਸੂਸ ਹੋ ਰਹੀ ਹੈ, ਜਿਵੇਂ ਏਸੀ ਵਾਂਗੂ ਹੁੰਦੀ ਆ।
ਨਹੀਂ ਪੁੱਤ, ਇਹ ਨਾ ਮਾਰੀ ਹੁਣ, ਹੁਣ ਇਹ ਕਿਤੇ ਨਾ ਮਾਰੀ।
ਪਰ ਅੱਗੇ ਪਤਾ ਲੱਗਣਾ ਗਰਮੀ 'ਚ ਕੀ ਬਣਨਾ। ਵੈਸੇ ਵੀ ਊਂ ਇਹ ਗਰਮੀ ਤਾਂ ਖੈਰ ਠੀਕ ਹੀ ਰਹੂਗਾ ਫਰਸ਼ ਇਹ, ਪਰ ਮੈਟ ਨਾਲ ਨਾ ਕੋਈ ਫਰਕ ਪੈ ਜੇ, ਹੈਨਾ? ਮੈਟ ਨਾਲ ਹੋ ਸਕਦਾ ਕੁਛ ਨਾ ਕੁਛ ਫਰਕ ਪੈ ਜੇ। ਹੁਣ ਅਸੀਂ ਮੈਟ ਵਿਛਾਉਣੇ ਆ ਚ ਤੇ ਸੁੱਕ ਗਿਆ ਬਸ, ਇਹਨੂੰ ਠਹਿਰ ਕੇ ਮਿਲਦੇ ਆਪਾਂ
ਤੇ ਲੋ ਜੀ, ਹੁਣ ਆਪਾਂ ਕਰਦੇ ਹਾਂ ਦੁਕਾਨ ਨੂੰ ਬੰਦ, ਦੁਕਾਨ ਵਧਾਉਣੇ ਆ, ਸੋਰੀ ਐ ਅਸੀਂ ਕਿਸੇ ਨੇ ਕਹਿੰਦੇ ਬੰਦ ਨਾ ਕਿਹਾ ਕਰੋ, ਵਧਾਉਣਾ ਹੁੰਦਾ ਵੀ ਦੁਕਾਨ ਵਧਾਉਣੇ ਆ। ਤੇ ਹੁਣ ਜਿਹੜਾ ਮੈਟ ਵਿਛਾਉਣਾ ਸੀ ਉਹ ਕਰਤਾ ਕੈਂਸਲ, ਉਹ ਵਿਛਾਵਾਂਗੇ ਆਪਾਂ ਕੱਲ੍ਹ ਨੂੰ, ਕਿਉਂਕਿ ਆਪਾਂ ਜਿਹੜਾ ਇੱਥੇ ਜੋਤ ਵਾਲਾ ਆਪਾਂ ਲਾਵਾਂਗੇ ਹਨਾ, ਤੇ ਉਹ ਜਦੋਂ ਆਪਾਂ ਨੇ ਇਹਦੇ ਵਿੱਚ ਉਹ ਡਰਿੱਲ ਨਾਲ ਉਹ ਕਰਨਾ, ਉਹ ਇੱਟਾਂ ਦਾ ਬੂਰਾ ਜਾਂ ਫੇਰ ਡਿੱਗੂਗਾ। ਤੇ ਪਹਿਲਾਂ ਤਾਂ ਉਹ ਭੁੱਲੇ ਬੈਠੇ ਸੀ ਇਹ ਪਹਿਲਾਂ, ਉਹ ਇੱਕ ਮੈਟ ਵੀ ਹੈਗਾ ਵਾਈਟ ਆ ਹਨਾ, ਬਾ ਆਪਣਾ ਉਹਦੇ ਨਾਲ ਫੇਰ ਖਰਾਬ ਹੋ ਜਾਊਗਾ, ਲਾਲ ਲਾਲ ਇੱਟਾਂ ਦਾ ਉਹ ਡਿੱਗੂਗਾ। ਆਪਾਂ ਉਹ ਟੰਗਣ ਤੋਂ ਬਾਅਦ ਕੱਲ੍ਹ ਨੂੰ ਸਾਫ਼ ਕਰਕੇ ਦੁਬਾਰੇ ਇਹਨੂੰ ਫਿਰ ਆਪਾਂ ਮੈਟ ਵਿਛਾਵਾਂਗੇ, ਨਾਲੇ ਕੱਲ੍ਹ ਨੂੰ ਰਾਤ ਨੂੰ ਵਿਛਾਵਾਂਗੇ ਮੈਟ। ਪਰਸ ਆਪਾਂ ਕੱਲ੍ਹ ਨੂੰ ਗੁਰਦੁਆਰਾ ਸਾਹਿਬ ਜਾਣਾ, ਗੁਰਦੁਆਰਾ ਸਾਹਿਬ ਗੁਰਦੁਆਰਾ ਸਾਹਿਬ ਜਾ ਕੇ ਆਪਾਂ ਨੇ ਪਹਿਲਾਂ ਬਾਬਾ ਜੀ ਨਾਲ ਗੱਲ ਕਰਕੇ ਆਉਣੀ ਆ ਪਾਠ ਕਰਵਾਉਣਾ। ਤੇ ਆਪਾਂ ਗੁਰਦੁਆਰੇ ਸਾਹਿਬ ਜਾ ਕੇ ਆਪਾਂ ਨੇ ਪਹਿਲਾਂ ਆਪਾਂ ਗੱਲ ਕਰਕੇ ਆਉਣੀ, ਬਾਬਾ ਜੀ ਨੂੰ ਕਹਿ ਕਹਿ ਕੇ ਆਉਣਾ ਹਨਾ, ਆਪਾਂ ਨੇ ਪਾਠ ਕਰਵਾਉਣਾ ਪਰਸੋਂ, ਤਾਂ ਕਰਕੇ ਆਪਣੇ ਹੁਣ ਕੈਂਸਲ ਕਰਤਾ ਮੈਟ ਵਿਛਾਉਣਾ, ਪਰ ਕੱਲ੍ਹ ਨੂੰ ਰਾਤ ਨੂੰ ਵਿਛਾਵਾਂਗੇ, ਕਿਉਂਕਿ ਕੱਲ੍ਹ ਨੂੰ ਰਾਤ ਨੂੰ ਵਿਛਾ ਕੇ ਪਰਸੋਂ ਸਵੇਰੇ ਆਪਾਂ ਬਾਬਾ ਜੀ ਦੀ ਸਵਾਰੀ ਕਰਵਾਵਾਂਗੇ। ਉਦੋਂ ਬਾਅਦ 'ਚ ਆਪਾਂ ਮੈਟ ਵਿਛਾ ਕੇ ਤੇ ਫੇਰ ਮੈਟ ਵਿਛਾਵਾਂਗੇ, ਹੁਣ ਆਪਾਂ ਵਿਛਾਉਂਦੇ ਨਹੀਂ ਹੈਗੇ। ਲੱਗ ਗਿਆ ਕਿ ਲੱਗਿਆ ਨਹੀਂ? ਅੰਦਰ ਦੀ ਲੋਕ ਲਾਤਾ।
ਜੀ। ਦੁਕਾਨ ਆਪਾਂ ਵਧਾਇਆ ਏ ਤੇ ਹੁਣ ਇਹ ਪੀਤੂ ਦੀਆਂ ਆਪਾਂ ਬੁੱਕਾਂ ਲੈ ਕੇ ਆਏ ਸੀ ਬਾਜ਼ਾਰ ਚੋਂ। ਹੁਣ ਆਹ ਲੈ ਕੇ ਆਂਦੇ ਸੀ ਕਵਰ ਨਾਲ। ਇਹਦੀਆਂ ਬੁੱਕਾਂ ਆਈਆਂ ਨੇ U K G, U K G C ਨਾ, ਯੂ ਕੇ ਜੀ ਦੀਆਂ ਬੁੱਕਾਂ ਆਈਆਂ ਨੇ
ਸੋਲਾਂ ਸੌ।
ਸੋਲਾਂ ਸੌ ਹੀ ਲਾ ਲਓ ਬਸ, ਵੀਹ ਕੁ ਰੁਪਈਏ ਮੁੜੇ ਆ, ਵੀਹ ਕੁ ਰੁਪਈਏ ਮੁੜੇ ਸੀ। ਆਹ ਕਵਰ ਆ ਗਏ, ਪੰਜ ਕੁ ਰੁਪਈਆਂ ਦਾ ਕਵਰ ਆ ਇਹ, ਪੰਜ ਸੱਤ ਕਵਰ ਆਏ ਆ ਇਹ ਉਹਦੇ ਆਪਣੇ ਨੋਟਬੁੱਕਾਂ ਦੇ। ਆਹ ਚੜ੍ਹਾ ਤੇ ਦਿਖਾਇਓ, ਆਹ ਨੋਟਬੁੱਕਾਂ ਦੇ ਕਵਰ ਲਿਆਂਦੇ ਸੀ ਰਮਨੀਤ ਦੇ, ਉਹ ਚੜ੍ਹਾ ਤੇ ਇਹਨਾਂ ਨੇ।
ਕਲਰ ਦੇਖੋ, ਕਲਰ ਨੂੰ
ਕਲਰ ਕਿੰਨੇ ਸੋਹਣੇ ਆ ਨਾ। ਹੂੰ ਡੈਰੀ
ਨਾ ਡੈਰੀ ਤੇ ਵੀ ਚੜਾਈ ਦਿੰਦੀ ਆ
ਹੂੰ ਇਹਨਾਂ ਤੇ ਵੀ ਚੜ੍ਹ ਜਾਣ ਸੋਹਣੇ ਲੱਗਣਗੇ ਯਾਰ।
ਨਾ, ਇਹਨਾਂ ਤੇ ਜੜਦੇ, ਇਹਨਾਂ ਤੇ ਜੜੇ ਹੀ ਹੋਏ ਆ।
ਇਹ ਬੁੱਕਾਂ ਆ ਗਈਆਂ। ਰਮਨੀਤ ਕਹਿੰਦਾ, ਕੀ ਕਹਿੰਦਾ ਜੀ ਰਮਨੀਤ?
ਦਿਖਾ ਦੇ ਹੈਂ,
ਇੰਨੀਆਂ ਬੁੱਕਾਂ, ਮਾਂ ਪੁੱਤ ਹਜੇ ਤਾਂ ਤੇਰਾ ਛੋਟਾ ਤੂੰ।
ਕਹਿੰਦੇ ਕਹਿੰਦੀ ਹਾਏ ਮੰਮਾ ਡੈਡੀ ਇੰਨੀਆਂ ਬੁੱਕਾਂ, ਇੰਨੀਆਂ ਨੋਟਬੁੱਕਾਂ। ਪਹਿਲਾਂ ਉਹਦੀ ਵਿਚਾਰੀ ਦੀ ਘੱਟ ਸੀ, ਹੁਣ ਵਧੀਆ ਵਧੀਆ ਆ ਗਈਆਂ।
ਹੂੰ ਮਾਂ ਪੁੱਤ ਹਜੇ ਤਾਂ ਤੂੰ ਵੱਡੀ ਵੱਡੀ ਕਲਾਸ 'ਚ ਹੋਈ ਜਾਏਗਾ, ਹੋਰ ਵਧਣਗੀਆਂ।
ਮੈਂ ਹੁਣ ਇੰਨੀਆਂ ਕੱਲੀਆਂ ਲਿਆਂਦੀਆਂ ਨਹੀਂ ਹੈਗੀਆਂ, ਮੈਂ ਕਿਹਾ ਹੁਣ ਇੰਨੀਆਂ ਪੜ੍ਹਨੀਆਂ ਵੀ ਪਿਆ ਕਰਨੀਆਂ। ਕਹਿੰਦੀ ਹਾਂ।
ਥੋੜ੍ਹੇ ਨੰਬਰ ਘੱਟ ਗਏ ਪਿਛਲੀ ਵਾਰ ਵੀ, ਪਿਛਲੇ ਉਹ 'ਚ ਸੈਕਸ਼ਨ 'ਚ ਆਈ ਸੀ, ਫਾਸਟ ਆਈ ਸੀ ਉਹ, ਨਰਸਰੀ 'ਚ ਵੀ ਫਾਸਟ ਆਈ ਸੀ ਹਨਾ। ਤੇ ਐਤਕੀ ਬਾਹਲਾ ਜ਼ੋਰ ਅਸੀਂ ਆਪ ਹੀ ਨਹੀਂ ਪਾਇਆ ਉਹ 'ਤੇ, ਕਿਉਂਕਿ ਉਹ ਬਿਮਾਰ ਹੋ ਗਈ ਸੀਗੀ।
ਉਹ ਘ ਇੰਨੇ ਵੀ ਨਹੀਂ ਘਟੇ ਹੈਗੇ, ਸਿਰਫ ਪੰਜ ਨੰਬਰ ਹੀ ਘਟਿਆ, ਫੋਰਥ ਨੰਬਰ ਤੇ ਆਈ ਆ।
ਹਾਂ, ਫੋਰਥ ਨੰਬਰ 'ਤੇ ਆਈ ਆ, ਵੀ ਥਰਡ ਨਹੀਂ ਆਇਆ। ਚਲੋ ਉਦੋਂ ਫਾਸਟ ਨਹੀਂ ਆਈ ਅਤੇ ਪਹਿਲਾਂ ਫਾਸਟ ਆ ਗਈ ਸੀ।
ਫਸਟ ਨਹੀਂ ਆਈ।
ਅਸੀਂ ਵੀ ਬਾਹਲਾ ਜ਼ੋਰ ਨਹੀਂ ਪਾਇਆ, ਬਿਮਾਰ ਹੋ ਗਈ ਸੀਗੀ ਹੈ ਨਾ। ਬਹੁਤ ਸੋਹਣੀ ਲੱਗਦੀ ਹੈ ਨਾ ਇਹ। ਇਹ ਇੱਕ ਆਪਾਂ ਉਹ ਲਿਆਂਦਾ ਸੀ, ਘਰੇ ਲਿਆਏ ਸੀ ਆਪਾਂ ਇਹ ਚੇਪੀ ਵਾਲਾ ਬਾਕਸ ਬੁਕਸ। ਆਪਾਂ ਦੇਖਣੀ ਸੀ ਚੀਜ਼ ਟਰਾਈ ਕਰਕੇ ਵੀ ਕਿਹੜੀ ਚੱਲਦੀ ਆ, ਇੱਕ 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 ਆਈਟਮ ਹੈ ਨਾ ਪੈਕ ਕਰਨੀ ਪੈਂਦੀ ਆ। ਤੇ ਕਿੰਨੇ ਕੁ ਰਹਿ ਗਏ ਕਵਰ? ਇੱਕ ਰਹਿ ਗਿਆ ਰਿਹਾ।
ਕੱਲਾ ਡੈਰੀ ਤੇ ਰਹੇ ਆ।
ਚੜਾ ਦੋ ਇਹਨਾਂ ਦੇ, ਮੈਨੂੰ ਲੱਗਦਾ ਇਹਨਾਂ ਦੇ ਵੀ ਚੜ ਜਾਣਗੇ ਯਾਰ, ਇਹ ਸੋਹਣੇ ਲੱਗਣਗੇ।
ਨਹੀਂ ਚੜਾਉਣੇ, ਪਾੜ ਜਾਂਦੇ ਆ ਤੇ ਇਹ ਚ ਪਾੜ ਜਾਂਦੇ।
ਹੈਂ,
ਜਿਹੜੀ ਆਹ ਚੀਜ਼ ਇਹਦੀ, ਆਹ ਦੇਖੋ, ਆਹ ਤਿੱਖੇ ਹੁੰਦੇ ਨੇ, ਆਹ ਵਾਲੀਆਂ ਆਹ ਚੀਜ਼ਾਂ, ਇਹਨਾਂ ਤੇ ਨੀ ਚੜਦੇ ਹੁੰਦੇ। ਇਹ ਚੜੇ ਹੀ ਆ ਕੀ ਆ ਚੀਜ਼ ਤਾਂ ਹੈਗੀ ਆ, ਆ ਕਵਰ ਹੀ ਨੇ।
ਐਂ ਸੋਹਣੇ ਲੱਗਦੇ ਇੱਕੋ ਜਿਹੇ। ਹੂੰ, ਚਲੋ ਦੇਖਦੇ ਹਾਂ, ਪੀਤੂ ਨੂੰ ਕੱਲ੍ਹ ਨੂੰ ਤਾਂ ਨਹੀਂ ਭੇਜਦੇ, ਪਰਸੋਂ ਨੂੰ ਆਪਾਂ ਦੁਕਾਨ ਦੀ ਮਹੂਰਤ ਕਰਾਂਗੇ ਅਤੇ ਚੌਥੇ ਤੱਕ ਆਪਾਂ ਕੱਲ੍ਹ ਨੂੰ ਇਹਦੀ ਐਡਮਿਸ਼ਨ ਕਰਾ ਆਵਾਂਗੇ ਪੀਤੂ ਦੀ, ਹੈ ਨਾ। ਕੱਲ੍ਹ ਨੂੰ ਐਡਮਿਸ਼ਨ ਕਰਾ ਆਵਾਂਗੇ, ਚੌਥੇ ਤੱਕ ਆਪਾਂ ਇਹਨੂੰ ਭੇਜਣ ਲੱਗ ਜਾਂਗੇ ਰਮਨੀਤ ਨੂੰ, ਆਪ ਹੀ ਛੱਡ ਆਇਆ ਕਰਾਂਗੇ। ਵੈਨ ਫੀਸ ਵਗੈਰਾ ਸਾਰਾ ਕੁਛ ਵਧਾ ਤਾ ਉਹਨਾਂ ਨੇ। ਆਪਣਾ ਘਰ ਨੇੜੇ ਹੀ ਆ, ਉੱਥੇ ਛੱਡ ਆਇਆ ਕਰਾਂਗੇ ਕਿ ਨਹੀਂ?
ਦੇਖਦੇ ਹਾਂ ਕੀ ਬਣਦਾ।
ਹੂੰ, ਵੈਨ ਫੀਸ ਲੋਕਲ ਵਧਾ ਤੀ। ਪਹਿਲਾਂ ਆਪਾਂ ਲੱਗੇ ਹੋਏ ਸੀ, ਉਹਦੇ ਕਰਕੇ ਨਾ ਘਟਾ ਫੀਸ ਵੀ ਸਹੀ ਲੈਂਦੇ ਸੀਗੇ, ਆਪ ਵਾਂਗੂ ਲੈਂਦੇ ਸੀਗੇ। ਹੁਣ ਵੱਧ ਗਈ ਆ। ਅਤੇ ਬਾਕੀ ਆਪ ਹੀ ਹੁਣ ਆਪਣਾ ਘਰੇ ਕੰਮ ਕਰ ਲਿਆ, ਉਹਦਾ ਵੀ ਫਾਇਦਾ ਹੋਊਗਾ ਆਪਾਂ ਨੂੰ। ਚਲੋ ਜੇ ਆਪਾਂ ਕਿਤੇ ਹੋਰ ਕੰਮ ਕਰਦੇ ਫਿਰ ਵੀ ਔਖਾ ਹੋ ਜਾਂਦਾ ਛੱਡਣਾ, ਜਦੋਂ ਕੰਮ ਹੀ ਆਪਾਂ ਆਪ ਕਰ ਲਿਆ ਉਹਦਾ।
ਪਹਿਲਾਂ ਆਪਦੀਆਂ ਨੋਟਬੁੱਕਾਂ ਤੇ ਕਵਰ ਚੜਾਉਂਦੇ ਹੁੰਦੇ ਸੀ, ਅੱਜ ਆਪਦੀਆਂ ਜਵਾਕਾਂ ਦੇ।
ਸਹੀ ਗੱਲ ਆ, ਕਿੰਨੇ ਸ਼ੌਂਕ ਨਾਲ ਚੜਾਉਂਦੇ ਤੇ ਆਪਦੀ ਬੁੱਕ 'ਤੇ ਹੈ ਨਾ।
ਹੋਰ।
ਪਹਿਲਾਂ ਕਿਹੜੇ ਕਵਰ ਆਉਂਦੇ ਸੀ ਯਾਰ, ਆ ਅਖਬਾਰ ਹੀ ਚੜਾਈ ਜਾਂਦੇ ਸੀ ਆਪਾਂ ਤਾਂ। ਮੈਂ ਤਾਂ ਅਖਬਾਰ ਹੀ ਅਖਬਾਰ ਚੜਾਉਂਦੇ ਹੁੰਦੇ ਸੀ ਕਿਸੇ ਨਾ ਕਿਸੇ ਤੋਂ ਲੈ ਕੇ।
ਹੂੰ, ਸਹੀ ਗੱਲ ਆ।
ਅਖਬਾਰ ਵੀ ਕਿਸੇ ਕਿਸੇ ਦੇ ਘਰ ਦੇ ਲੱਗਦਾ ਹੁੰਦਾ ਸੀ, ਹਨਾ।
ਜਾਂ ਇਹ ਦੇਖਦੇ ਹੁੰਦੇ ਸੀ ਵੀ ਕਿਸੇ ਐਕਟਰ ਜਾਂ ਐਕਟਰਨੀ ਦੀ ਫੋਟੋ ਅਖਬਾਰ ਤੇ ਹੋਵੇ, ਵੀ ਉਹ ਵਾਲਾ ਚੜਾ ਲਈਏ।
ਹੂੰ, ਨਾ ਅਖਬਾਰ ਵੀ ਵਾਲਾ ਅੱਖਾਂ ਕੱਢ ਕੇ ਦਿੰਦਾ ਸੀ ਜਿਹਦੇ ਲੱਗਦੇ ਸੀ, ਹਰੇਕ ਤੇ ਲੱਗਦਾ ਨਹੀਂ ਸੀ ਕੋਈ ਮੁਲਾਜ਼ਮ ਬੰਦਾ।
ਸਹੀ ਗੱਲ ਆ। ਹੂੰ, ਪਹਿਲਾਂ ਕੀ ਕਰਦੇ ਹੁੰਦੇ ਸੀ ਹਨਾ, ਅਖਬਾਰ ਤੇ ਜਿਵੇਂ ਕਿਸੇ ਐਕਟਰ ਦੀ ਫੋਟੋ ਆ ਗਈ, ਸਲਮਾਨ ਖਾਨ ਦੀ ਜਾਂ ਕਟਰੀਨਾ ਕੈਫ ਦੀ, ਉਹ ਉਵੇਂ ਉਵੇਂ ਕੱਟ ਕੇ ਕਾਪੀ ਤੇ ਚਪੇੜਦੇ ਹੁੰਦੇ ਸੀ।
ਹੂੰ
ਮੇਰੇ ਕੋਲੇ ਹਜੇ ਵੀ ਕਾਪੀ ਪਈ ਹੋਣੀ, ਉਹ ਫੋਟੋਆਂ ਚ ਪਈ ਹੋਈ।
ਹੂੰ ਹੁਣ ਦੇਖ ਕਿੰਨੇ ਸੋਹਣੇ ਕਵਰ ਆਉਣ ਲੱਗ ਗਏ ਬੱਚਿਆਂ ਦੇ ਲੈ। ਕੀ ਜੀ ਲੱਗਦਾ ਕਿਤਾਬਾਂ 'ਚ ਦੇਖਣ 'ਤੇ ਵੀ। ਮੈਨੂੰ ਆਪ ਨੂੰ ਸੋਹਣੇ ਲੱਗੀ ਜਾਂਦੇ ਆ, ਚਾਹੇ ਆਪਾਂ ਨਹੀਂ ਪੜ੍ਹਨੀ ਹੈ ਨਾ ਇਹ। ਦੇਖੋ ਕਿੰਨੇ ਸੋਹਣੇ ਕਲਰ, ਅਲੱਗ-ਅਲੱਗ ਕਲਰ ਸਾਰੀਆਂ ਨੋਟਬੁੱਕਾਂ ਦੇ। ਆਹ ਡਾਇਰੀ ਆ ਗਈ।
ਜੇ ਆਪਾਂ ਨੇ ਅੱਜ ਦੇ ਟਾਈਮ 'ਚ ਐ ਪੜ੍ਹਨਾ ਹੁੰਦਾ ਜਾਂ ਉਸ ਟਾਈਮ 'ਚ ਆਪਾਂ ਨੂੰ ਆਹ ਚੀਜ਼ਾਂ ਮਿਲ ਜਾਂਦੀਆਂ ਸ਼ੌਂਕ ਨਾਲ, ਹਨਾ, ਕਿੰਨਾ ਪੜ੍ਹਦੇ ਆਪਾਂ, ਫਸਟ ਆ ਕੇ ਨੌਕਰੀ 'ਤੇ ਲੱਗੇ ਹੁੰਦੇ।
ਹੂੰ, ਸਹੀ ਗੱਲ ਆ, ਪਤਾ ਲੱਗਦਾ ਬਾਅਦ ਚ ਪਤਾ ਲੱਗਦਾ ਯਾਰ।
ਨੌਕਰੀ
ਮਾਂ ਪਿਓ ਕਹਿੰਦਾ ਹੁੰਦਾ, ਚਾਹੇ ਮਾਂ ਪਿਓ ਅਨਪੜ੍ਹ ਹੀ ਹੋਵੇ, ਮਾਂ ਪਿਓ ਸਹੀ ਗੱਲ ਕਹਿੰਦਾ ਹੁੰਦਾ ਨਾ।
ਪੜ੍ਹ ਲਓ, ਪੜ੍ਹ ਲਓ। ਹਾਂ,
ਹੁਣ ਆਪਾਂ ਬੱਚਿਆਂ ਨੂੰ ਉਹ ਗੱਲਾਂ ਕਹਿੰਦੇ ਆ, ਚਲੋ ਆਪ ਥੋੜ੍ਹੇ ਜਿਹੇ ਪੜ੍ਹੇ ਵੀ ਆ, ਮਾਂ ਪਿਓ ਤਾਂ ਜਮੀ ਨਹੀਂ ਪੜ੍ਹੇ ਸੀ, ਆਪਾਂ ਪੜ੍ਹੇ ਲਿਖੇ ਆ, ਆਪਾਂ ਫਿਰ ਆਪਾਂ ਵੀ ਸਮਝਾਉਂਦੇ ਆ ਉਵੇਂ ਬੱਚਿਆਂ ਨੂੰ। ਮਾਂ ਪਿਓ ਜਮੀ ਅਨਪੜ੍ਹ ਸੀ, ਉਹਨਾਂ ਨੇ ਕਿੰਨਾ ਸਮਝਾਇਆ, ਪੜ੍ਹ ਲਓ, ਪੜ੍ਹ ਲਓ, ਪੜ੍ਹ ਲਓ, ਜੋ ਕਿਸਮਤ 'ਚ ਹੁੰਦਾ ਉਹੀ ਹੋਣਾ। ਚਲੋ
ਉਹ ਕਹਿੰਦੇ ਤਾਂ ਹੁੰਦੇ ਆ ਵੀ ਮਾਂ ਪਿਓ ਦੇ ਐ ਇਹ ਹੁੰਦਾ ਦਿਲ 'ਚ ਵੀ ਜਿਹੜੀ ਗੱਲ ਵੀ ਨਹੀਂ।
ਹਾਂ, ਗੱਲ ਯਾਰ ਗੱਲ ਇੱਥੇ ਮੁੱਕਦੀ ਆ, ਮਾਂ ਪਿਓ ਚਾਹੇ ਕਿੰਨੇ ਹੀ ਅਨਪੜ੍ਹ ਹੋਵੇ, ਮਾਂ ਪਿਓ ਦੀ ਗੱਲ ਸੁਣਨੀ ਜ਼ਰੂਰੀ ਹੈ ਕਿ ਨਹੀਂ?
ਨਾਲੇ ਉਹ ਵੀ ਮਾਂ ਪਿਓ ਉਹੀ ਗੱਲ
ਮਾਂ ਪਿਓ ਕੋਈ ਵੀ ਗੱਲ ਕਹਿੰਦਾ ਸੱਚੀ ਹੁੰਦੀ ਆ ਉਹ।
ਹਮ, ਕਹਿੰਦੇ ਨਹੀਂ ਹੁੰਦੇ ਵੀ ਮਾਂ ਪਿਓ ਇਹ ਚੀਜ਼ ਸੋਚਦਾ ਹੁੰਦਾ ਹੈ। ਉਹੀ ਗੱਲ ਆਪਾਂ ਵੀ ਹੁਣ ਆਪਾਂ ਮਾਂ ਪਿਓ ਬਣ ਗਏ ਨਾ, ਹੁਣ ਆਪਾਂ ਨੂੰ ਪਤਾ ਲੱਗਦਾ, ਆਪਾਂ ਵੀ ਸੋਚਦੇ ਹਾਂ ਵੀ ਜਿਹੜਾ ਦੁੱਖ ਜਾਂ ਜਿਹੜੀ ਚੀਜ਼ ਆਪਾਂ ਨੇ ਆਪਦੇ ਤੇ ਹੰਢਾਈ ਹੈ ਵੀ ਉਹ ਸਾਡਾ ਜਵਾਕ ਨਾ ਹੰਢਾਵੇ।
ਹੂੰ, ਜਵਾਕ ਨਾ ਉਹ ਕਰੇ, ਸਹੀ ਗੱਲ ਹੈ।
ਜੇ ਮਾਂ ਪਿਓ ਪਹਿਲਾਂ ਪੜ੍ਹ ਮਤਲਬ ਉਦੋਂ ਉਸ ਟਾਈਮ ਤੇ ਚੱਲ ਪੜ੍ਹਾਈ ਹੋਈ ਨਹੀਂ ਸੀ ਹਨਾ, ਚੱਲ ਮਾਂ ਪਿਓ ਦੇ ਟਾਈਮ ਤੇ ਤਾਂ ਪੜ੍ਹਾਈ ਹੋਈ ਨਹੀਂ ਸੀ ਇੰਨੀ, ਉਹ ਤਾਂ ਤਾਂ ਨਹੀਂ ਪੜ੍ਹੇ।
ਨਾਲੇ ਆਪਾਂ ਤਾਂ ਚਲੋ ਆਪਾਂ ਤਾਂ ਜਿਹੜਾ ਦਸ ਬਾਰਾਂ ਪੜ੍ਹੇ ਆ, ਆਪਾਂ ਤਾਂ ਬੱਚਿਆਂ ਨੂੰ ਪੜ੍ਹਾ ਵੀ ਰਹੇ ਹਾਂ, ਨਾਲ ਵੀ ਪੜ੍ਹਾ ਰਹੇ ਹਾਂ ਨਾ।
ਪਰ ਉਹ ਹੂੰ
ਆਪਣੇ ਮਾਂ ਪਿਓ ਤਾਂ ਚੱਲ ਜਮੀ ਨਹੀਂ ਪੜ੍ਹੇ ਸੀ, ਉਹਨਾਂ ਨੇ ਆਪਾਂ ਨੂੰ ਕਿੰਨਾ ਸਮਝਾਇਆ ਪੜ੍ਹ ਲਓ। ਆਪਾਂ ਤਾਂ ਇਕੱਲਾ ਸਕੂਲ ਔਖਾ ਵੀ ਲੱਗਦਾ ਭੇਜਣਾ ਇੱਕ ਬੱਚਾ, ਉਹਨਾਂ ਨੇ ਆਪਾਂ ਨੂੰ ਤਿੰਨ ਤਿੰਨ ਜਣਿਆਂ ਨੂੰ ਸਕੂਲ ਭੇਜਿਆ, ਨਾਲ ਟਿਊਸ਼ਨ ਲਾਇਆ ਹੈ ਨਾ।
ਹੂੰ ਚਾਰ ਚਾਰ ਜਾਣੇ ਉਸ ਟਾਈਮ 'ਚ ਜਵਾਕ ਵੀ ਕਿੰਨੇ ਹੁੰਦੇ ਸੀ।
ਕਿੰਨਾ ਸਹੀ ਗੱਲ ਹੈ।
ਤੇ ਹੁਣ ਆਪਾਂ ਇੱਕ ਨੂੰ ਹੀ ਕਹਿ ਦਿੰਦੇ ਵੀ ਇੰਨੀ ਫੀਸ, ਹਾਈ ਕਿਤਾਬਾਂ।
ਹੂੰ, ਆਪਾਂ ਹੀ ਲਾ ਲਓ, ਮੈਂ ਅਸੀਂ ਤਿੰਨ ਭੈਣ ਭਰਾ ਸੀਗੇ, ਮਾਂ ਪਿਓ ਨੇ ਵਧੀਆ ਸਕੂਲ 'ਚ ਲਾਇਆ ਸੀ, ਟਿ ਨਾਲ ਟਿਊਸ਼ਨ ਲਾਉਂਦੇ ਸੀ ਅਤੇ ਨਾਲੇ ਅਨਪੜ੍ਹ ਸੀਗੇ, ਸਮਝਾਉਂਦੇ ਕਿੰਨਾ ਸੀ ਵੀ ਪੜ੍ਹ ਲਓ, ਪੜ੍ਹ ਲਓ। ਚਲੋ ਕਿਸਮਤ ਹੁੰਦੀ ਆ।
ਹਮ।
ਚਲੋ ਕੋਈ ਗੱਲ ਨਹੀਂ ਮਿੱਤਰੋ, ਜਿਹੜਾ ਉਹ ਕਿਸਮਤ 'ਚ ਹੁੰਦਾ ਉਹੀ ਹੋਣਾ। ਹੁਣ ਆਪਾਂ ਸੌਣ ਲੱਗਦੇ ਹਾਂ, ਟਾਈਮ ਹੋ ਗਿਆ ਮਿੱਤਰੋ ਸਵਾ ਦਸ, ਸਵਾ ਦਸ ਹੋ ਗਏ। ਇਹ ਕਵਰ ਚੜਾਈ ਜਾਂਦੇ ਆ।
ਸਾਡਾ ਰੋਜ਼ ਦਾ ਟਾਈਮ ਦੇਖਿਆ ਕਰੋ ਵੀ ਅਸੀਂ ਕਿੰਨੀ ਲੇਟ ਦੇਖੋ।
ਅੱਜ ਤਾਂ ਫੇਰ ਵੀ ਠੀਕ ਹੈ, ਆਵਾਂ ਗਿਆਰਾਂ ਹਾਂ ਬਾਰਾਂ ਇੱਕ ਵੱਜ ਜਾਂਦਾ ਮਿੱਤਰੋ ਸਾਨੂੰ। ਦੁਕਾਨ ਤੋਂ ਦੁਕਾਨ ਦੀ ਸਫਾਈ ਰੋਜ਼ ਕਰਦੇ, ਅੱਜ ਸਮਾਰ ਕੇ ਧੋ ਕੇ ਆਏ ਆ, ਪਰਸੋਂ ਨੂੰ ਮਹੂਰਤ ਦਾ ਰੱਖਦੇ ਹਾਂ ਆਪਾਂ ਪੱਕਾ।
ਹੂੰ
ਅਤੇ ਹੁਣ ਚਲੋ ਰੋਟੀ ਰੂਟੀ ਖਾ ਕੇ ਅਸੀਂ ਸੌਂਦੇ ਹਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਅਗਲੇ ਵਲੌਗ 'ਤੇ ਤੁਹਾਨੂੰ ਮਹੂਰਤ ਤੋਂ ਸ਼ੁਰੂ ਕਰਾਂਗੇ ਆਪਾਂ, ਹੈ ਨਾ?
ਕੱਲ ਤੋਂ ਵੀ ਕਰ ਸਕਦੇ ਹਾਂ।
ਹਾਂ, ਕੱਲ੍ਹ ਨੂੰ ਵੀ ਵਲੌਗ ਸ਼ੁਰੂ ਕਰਾਂਗੇ, ਵੈਸੇ ਵੀ ਮਹੂਰਤ ਹੀ ਕਰਾਂਗੇ ਅਗਲੇ ਵਲੌਗ 'ਚ।
ਹੂੰ ਵੈਸੇ ਹੁਣ ਅਸੀਂ ਵਲੌਗ ਕੰਟੀਨਿਊ ਹੀ ਪਾਇਆ ਕਰਾਂਗੇ, ਕੰਟੀਨਿਊ ਹੀ ਬਣਾਇਆ ਕਰਾਂਗੇ, ਡੇਲੀ ਵੀ ਕਰਿਆ ਕਰਾਂਗੇ।
ਹਾਂ, ਹੁਣ ਡੇਲੀ ਕੰਟੀਨਿਊ ਕਰਿਆ ਕਰਾਂਗੇ। ਚਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬੋਲ ਦਿਓ।
ਸਤਿ ਸ਼੍ਰੀ ਅਕਾਲ ਜੀ, ਓਕੇ ਬਾਏ ਬਾਏ ਸਾਰਿਆਂ ਨੂੰ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ।
ਓਕੇ ਜੀ, ਬਾਏ ਜੀ।